ਇਧਰ ਟੋਡਰਮਲ ਆਇਆ, ਕੁਛ ਨਹੀਂ ਬਣ ਰਿਹਾ। ਗੁਰੂ ਕੀਆਂ ਸਾਖੀਆਂ 'ਚ ਇਹਦੇ ਭਰਾ ਨਾਗਰਮਲ ਦਾ ਜ਼ਿਕਰ ਹੈ। ਟੋਡਰਮਲ ਤੇ ਨਾਗਰਮਲ ਤੇ ਇੱਕ ਸਿੱਖ ਭਾਈ ਜੋਧ ਸਿੰਘ, ਤਿੰਨਾਂ ਦਾ ਜ਼ਿਕਰ ਹੁੰਦਾ ਹੈ। ਮੋਤੀ ਰਾਮ ਮਹਿਰੇ ਨੂੰ ਮਿਲਦਾ ਹੈ। ਉਹ ਕਹਿੰਦਾ ਭਾਣਾ ਤਾਂ ਵਾਪਰ ਚੁੱਕਾ ਹੈ। ਕਹਿੰਦਾ ਹੁਣ? ਕਹਿੰਦਾ ਸਰੀਰ ਬਾਹਰ ਪਏ ਨੇ। ਗੁਰਮੁਖੋ ਮੈਨੂੰ ਦੱਸੋ, ਆ ਸਾਨੂੰ ਦਲੀਲਾਂ ਦੇਣੀਆਂ ਪਈਆਂ, ਅੰਮ੍ਰਿਤ ਛਕੋ, ਕੇਸ ਰੱਖੋ, ਨਸ਼ੇ ਛੱਡੋ। ਮੈਂ ਕਹਿੰਦਾ ਬਾਕੀ ਦਲੀਲਾਂ ਸਭ ਛੱਡੋ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀਆਂ ਬਾਹਰ ਪਈਆਂ ਲਾਸ਼ਾਂ ਨੂੰ ਜ਼ਰੂਰ ਦੇਖ ਲਓ। ਕੋਈ ਕਿਸੇ ਲਈ ਕਰਦਾ ਜੀ? ਵੱਡਿਆਂ ਦੀਆਂ ਲਾਸ਼ਾਂ ਬਾਹਰ, ਛੋਟਿਆਂ ਦੀਆਂ ਲਾਸ਼ਾਂ ਬਾਹਰ। ਟੋਡਰਮਲ ਨੇ ਫਿਰ ਆਪਣੀ ਰਸਾਈ ਕੀਤੀ ਵਜ਼ੀਰ ਖਾਂ ਤੱਕ, ਅੱਤੇ ਵਾਲੀ ਦਾ ਅੱਤਾ ਚੌਧਰੀ ਆ, ਜਿੱਥੇ ਤੁਸੀਂ ਬੈਠੇ ਹੋ ਇੱਥੇ ਜ਼ਮੀਨ ਖਰੀਦੀ ਗਈ। ਮੈਂ ਕਹਾਂਗਾ ਜ਼ਰੂਰ ਟੀਵੀ ਵਾਲੇ ਬਾਹਰ ਸੰਗਤਾਂ ਬੈਠੀਆਂ ਜ਼ਰੂਰ ਦਿਖਾਓ ਥਾਂ। ਇਸੇ ਤਰੀਕੇ ਨਾਲ ਜੀ ਇਹਨੇ ਕਿਹਾ ਜੀ ਪਹਿਲਾਂ ਮੋਹਰਾਂ ਕਰੋ, ਉੱਥੇ ਮੋਹਰਾਂ, ਇੱਥੇ ਮੋਹਰਾਂ ਟੇਢੀਆਂ ਕੀਤੀਆਂ। ਇਹ ਪ੍ਰਿੰਸੀਪਲ ਸਤਬੀਰ ਸਿੰਘ ਨੇ ਦੱਸਿਆ 1 ਕਰੋੜ 45 ਲੱਖ ਉਸ ਵੇਲੇ ਦਾ। ਪਰ ਮੈਂ ਕਹਿੰਦਾ ਇਹ ਵੀ ਆਪਾਂ ਨੂੰ ਗਿਣਤੀ ਮਿੰਤੀ ਨਹੀਂ ਕਰਨੀ ਚਾਹੀਦੀ। ਮੇਰੇ ਗੁਰੂ ਕੇ ਲਾਲ ਅਮੋਲਕ ਨੇ, ਉਹਨਾਂ ਦੀ ਸੰਸਕਾਰ ਵਾਲੀ ਥਾਂ ਵੀ ਅਮੋਲਕ ਹੈ। ਕੀ ਮੁੱਲ ਕੋਈ ਪਾ ਸਕਦਾ? ਇੱਥੇ ਫਿਰ ਮੋਹਰਾਂ ਖੜੀਆਂ ਕਰਕੇ ਟੋਡਰਮਲ ਨਾਲੇ ਰੋ ਰਿਹਾ ਹੈ, ਨਾਲੇ ਸਭ ਕੁਝ ਲਾ ਰਿਹਾ ਹੈ। ਜਦੋਂ ਥਾਂ ਖਰੀਦ ਲਈ, ਉਹਨੇ ਕਿਹਾ ਜਿੰਨੀ ਸੰਸਕਾਰ ਦੀ ਥਾਂ ਖਰੀਦਣ ਤੋਂ ਬਾਅਦ ਫਿਰ ਹੰਸਲਾ ਨਦੀ ਦੇ ਕੰਢੇ ਗਿਆ। ਟੋਡਰਮਲ, ਨਾਗਰਮਲ, ਜੋਧ ਸਿੰਘ, ਭਾਈ ਮੋਤੀ ਰਾਮ ਮਹਿਰਾ ਇਹ ਗਏ। ਇਹਨੇ ਫਿਰ ਲਾਲਾਂ ਦੇ ਸਰੀਰ ਖੂਨ ਨਾਲ ਲੱਥਪੱਥ ਹੋਏ ਦੇਖੇ। ਕੋਈ ਤਾਂ ਇਤਿਹਾਸਾਂ ਵਿੱਚ ਸਿਰ ਲਾਉਣ ਦਾ ਜ਼ਿਕਰ ਹੈ ਜੀ, ਸਰੀਰ ਦੇਖੇ। ਉਧਰੋਂ ਟੋਡਰਮਲ ਦਾ ਪਰਿਵਾਰ, ਬੱਚੇ ਉਹਦੀ ਘਰੋਂ, ਉਧਰੋਂ ਮੋਤੀ ਰਾਮ ਮਹਿਰੇ ਦੀ ਮਾਂ ਤੇ ਇਹਦੇ ਘਰੋਂ ਬੀਬੀ, ਇਹਨਾਂ ਨੇ ਮਾਤਾ ਗੁਜਰੀ ਜੀ ਦਾ ਇਸ਼ਨਾਨ ਕਰਾਇਆ ਬੀਬੀਆਂ ਨੇ। ਬਸ ਇੰਨੇ ਕੁ ਜੀ ਸਨ ਭਾਈ ਸਾਹਿਬ ਕਹਿ ਰਹੇ ਆ। ਤੇ ਟੋਡਰਮਲ ਨੇ ਆਪਣੇ ਹੱਥੀਂ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਾਇਆ ਤੇ ਕਰਾਇਆ ਵੀ ਹੰਸਲਾ ਨਦੀ ਦੇ ਜਲ 'ਚ। ਵੇਖੋ ਪਿਆਰਿਓ, ਉੱਥੇ ਬਾਹਰ ਫਿਰ ਉੱਥੇ ਉਹਨੇ ਬਿਬਾਨ ਤਿਆਰ ਕੀਤਾ, ਵਿਚਕਾਰ ਮਾਤਾ ਜੀ ਨੂੰ ਲਟਾਇਆ, ਦੋਨੋਂ ਪਾਸੇ ਛੋਟੇ ਸਾਹਿਬਜ਼ਾਦੇ ਲਟਾ ਕੇ ਇਸ ਥਾਂ ਤੇ ਪਹੁੰਚਿਆ ਜੀ। ਇੱਥੇ ਫਿਰ ਇਸ ਰੁੱਖ ਦੀ ਜੋ ਅਸੀਂ ਪੜ੍ਹਿਆ ਹੈ, ਇਸ ਰੁੱਖ ਜਿਵੇਂ ਪ੍ਰਕਾਸ਼ ਹੈ, ਚਾਦਰ ਹੈ, ਇੱਥੇ ਚਿਖਾ ਵਿਛਾਈ। ਬਸ ਸੱਜੇ ਪਾਸੇ ਅੱਜ ਫਿਰ ਬਾਬਾ ਫਤਿਹ ਸਿੰਘ ਨੇ, ਖੱਬੇ ਪਾਸੇ ਬਾਬਾ ਜੋਰਾਵਰ ਸਿੰਘ ਹੈ। ਉੱਤੇ ਚੰਦਨ ਦੀਆਂ ਲੱਕੜਾਂ, ਘਿਓ ਦੇ ਕੁੱਪੇ ਪਾਏ, ਮਟਕੇ ਪਾਏ ਟੋਡਰਮਲ ਨੇ। ਤੇ ਜਦੋਂ ਸਭ ਕੁਝ ਪਾ ਦਿੱਤਾ, ਚਿਹਰੇ ਢੱਕ ਦਿੱਤੇ, ਫਿਰ ਉਹਨੇ ਭਰੇ ਮਨ ਨਾਲ ਟੋਡਰਮਲ ਨੇ ਇੱਥੇ ਚਿਖਾ ਨੂੰ ਅੱਗ ਲਾਈ ਸੀ। ਮੋਤੀ ਰਾਮ ਮਹਿਰਾ ਬਿਰਹਾ ਵਿੱਚ ਰੋ ਰਿਹਾ ਹੈ।
ਦੇਖਣ ਵਾਲੇ ਜਿੰਨੇ ਕੁ ਰੋ ਰਹੇ ਸਨ, ਇੱਥੋਂ ਲਪਟਾਂ ਨਿਕਲੀਆਂ, ਦੂਰ ਟੋਡਰਮਲ ਖਲੋ ਗਿਆ। ਕਿਹਾ ਜਾਂਦਾ ਉਹਨੇ ਪਾਠ ਕੀਤਾ, ਉਹਨੇ ਪਾਠ ਕੀਤਾ ਇਸੇ ਥਾਂ ਤੇ। ਫਿਰ ਅਸਥੀਆਂ ਜਿਹੜੀਆਂ ਇੱਥੇ ਨੇ, ਆਪ ਨੂੰ ਪਤਾ ਹੋਣਾ, ਹਾਂ, ਅਸਥੀਆਂ ਇੱਥੇ ਨੇ ਤੇ ਜੀ ਰਾਖ ਸੀ ਉਹ ਅੱਲੋ ਰੱਖ ਲੈ ਗਿਆ ਸੀ ਭਾਈ ਜੋਧ ਸਿੰਘ। ਮੈਂ ਅਰਜ਼ ਕਰਾਂ, ਸਮਾਂ ਆਇਆ, ਇਹਨੂੰ ਫਿਰ ਜੋਤੀ ਸਰੂਪ ਬਣਾਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਸਰਹੰਦ ਫਿਰ ਪਟਿਆਲੇ ਵਾਲਿਆਂ ਨੇ ਖਰੀਦਿਆ, ਮਹਾਰਾਜਾ ਨਰਿੰਦਰ ਸਿੰਘ ਹੁਣਾਂ ਨੇ। ਮੈਂ ਫਿਰ ਕਿਤੇ ਸਮਾਂ ਮਿਲਿਆ ਆਪਾਂ ਸਾਰੀ ਗੱਲ ਕਰਾਂਗੇ, ਕਿਉਂਕਿ ਸਿੱਖ ਇੱਕ ਗੱਲ ਕਹਿੰਦੇ ਸਨ ਮਿਸਲਾਂ ਵੇਲੇ, ਕਹਿੰਦੇ ਜੇ ਮਰਨਾ ਤੇ ਸਰਹੰਦ ਮਰੀਏ, ਸਰਹੰਦ ਮਰਿਆ ਮੁਕਤ ਹੋਈਦਾ ਹੈ। ਇੱਥੇ ਹਲ ਵਾਹਿਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜੀ, ਇਸ ਧਰਤੀ ਤੇ ਹਲ ਵਾਹਿਆ ਉਹਨਾਂ ਨੇ। ਪਰ ਮਹਾਰਾਜਾ ਨਰਿੰਦਰ ਸਿੰਘ ਉਹਨੂੰ ਫਿਰ ਰਾਤ, ਇਹ ਥਾਂ ਨਹੀਂ ਸੀ ਉਦੋਂ, ਥੋੜੀ ਥਾਂ ਸੀ, ਉਹਨੂੰ ਫਿਰ ਸੁਪਨੇ 'ਚ ਮਿਲੇ ਮਾਤਾ ਜੀ। ਉਹਨਾਂ ਕਿਹਾ ਤੁਸੀਂ ਉਹ ਥਾਂ ਤਾਂ ਬਣਾਇਆ ਜਿੱਥੇ ਸਾਡਾ ਸੰਸਕਾਰ ਹੋਇਆ ਹੈ, ਉਹ ਥਾਂ ਜ਼ਰੂਰ ਬਣਾਓ। ਇਸ ਦਾ ਜ਼ਿਕਰ ਵੀ ਗਿਆਨੀ ਠਾਕੁਰ ਸਿੰਘ ਉਹਨਾਂ ਨੇ ਕੀਤਾ। ਇਹਦਾ ਮਤਲਬ ਜਦੋਂ ਉਹਨਾਂ ਮੇਲਾ ਸ਼ੁਰੂ ਕੀਤਾ, ਉਹਦੇ ਕੋਲ ਪੁਰਾਣੇ ਬਜ਼ੁਰਗ ਸਨ ਵੀ ਇਸ ਥਾਂ ਨੂੰ ਫਿਰ ਜੋਤੀ ਸਰੂਪ ਸਥਾਨ ਤੇ। ਪਿਆਰਿਓ, ਇਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਹਰ ਸਾਲ ਯਾਦ ਕਰਨੇ ਆ, ਇਹ ਸਾਡੇ ਬਾਬੇ ਨੇ ਜੀ। ਤੇ ਮੈਂ ਕੱਲ ਵੀ ਕਿਹਾ ਸੀ, ਜਦੋਂ ਸ਼ਹੀਦ ਜਿਸ ਉਮਰ ਸ਼ਹੀਦ ਹੋ ਜਾਂਦਾ, ਉਹਦੀ ਉਮਰ ਉੱਥੇ ਹੀ ਖਲੋ ਜਾਂਦੀ ਹੈ। ਉਹ ਸਾਡੇ ਅੱਜ ਵੀ ਬਾਬੇ ਨੇ 7 ਸਾਲ ਤੇ 9 ਸਾਲ ਦੀ ਉਮਰ, ਸਨਮਾਨਯੋਗ ਮਾਤਾ ਗੁਜਰੀ ਜੀ। ਆਪ ਸੰਗਤ ਦਾ ਬਹੁਤ ਧੰਨਵਾਦ, ਸਮਾਂ ਤੁਹਾਡਾ ਸੱਚੀ।